ਕਹਿੰਦੇ ਨੇ ਕਿ ਧੀਆਂ ਪੁੱਤਰ ਤੇ ਇਨਸਾਨ ਨੂੰ ਬਹੁਤ ਵੱਡੀ ਆਸ ਹੁੰਦੀ ਹੈ। ਆਸ ਹੁੰਦੀ ਹੈ ਕਿ ਜਦੋਂ ਸਾਡਾ ਪੁੱਤ ਜਵਾਨ ਹੋਏਗਾ, ਸਾਡੇ ਬੁਢਾਪੇ ਦਾ ਸਹਾਰਾ ਬਣੇਗਾ, ਸਾਡੀ ਦੇਖਭਾਲ ਕਰੇਗਾ, ਸਾਨੂੰ ਮੰਜੇ ਤੇ ਬੈਠਿਆਂ ਰੋਟੀ ਖਵਾਏਗਾ ਅਤੇ ਸਾਡੀ ਸੇਵਾ ਕਰੇਗਾ। ਪਰ ਕਦੀ-ਕਦੀ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਹੈ। ਬਟਾਲਾ ਦੇ ਮੁਹੱਲਾ ਤੇਲੀਆਂਵਾਲ ਚ ਪਹੁੰਚੇ ਹਾਂ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਇੱਕ ਬਜ਼ੁਰਗ ਜੋੜਾ ਜੋ ਕਿ ਇਸ ਨੌਜਵਾਨ ਦੇ ਦਾਦੀ ਦਾਦਾ ਜੀ ਹਨ। ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਇਸ ਨੌਜਵਾਨ ਦੇ ਮਾਤਾ ਇਸ ਦੁਨੀਆ ਵਿੱਚ ਨਹੀਂ ਹਨ, ਪਰ ਸਭ ਤੋਂ ਵੱਡੀ ਫਿਕਰ ਦੀ ਗੱਲ ਇਸ ਬਜ਼ੁਰਗ ਜੋੜੇ ਵਾਸਤੇ ਇਹ ਹੈ ਕਿ ਉਹਨਾਂ ਦਾ ਇਹ ਜਿਹੜਾ ਪੋਤਾ ਹੈ, 17-18 ਸਾਲ ਦੀ ਉਮਰ ਹੈ, ਨੌਜਵਾਨ ਹੈ, ਜਦੋਂ ਉਸ ਨੂੰ ਸਹਾਰਾ ਬਣਨਾ ਚਾਹੀਦਾ ਸੀ, ਅੱਜ ਇਹ ਬਜ਼ੁਰਗ ਉਸ ਨੌਜਵਾਨ ਦਾ ਸਹਾਰਾ ਬਣੀ ਬੈਠੇ ਹਨ ਅਤੇ ਲਗਾਤਾਰ ਗੁਹਾਰ ਲਗਾਉਂਦੇ ਹਨ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਜਿਹੜੇ NRI ਵੀਰ ਨੇ, ਜਿਹੜੇ ਅਜਿਹੇ ਲੋਕਾਂ ਦਾ ਦਰਦ ਜਾਣਦੇ ਹਨ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਮੰਗ ਕੀ ਹੈ, ਜਾਣਦੇ ਹਾਂ, ਗੱਲਬਾਤ ਕਰਦੇ ਹਾਂ, ਨਾਲ ਹਾਲ ਚਾਲ ਪੁੱਛਦੇ ਹਾਂ, ਹੱਡ ਬੀਤੀ ਪੁੱਛਦੇ ਹਾਂ, ਕਿਉਂਕਿ ਜਿਸ ਤਨ ਲੱਗੀਆਂ ਸੋ ਤਨ ਜਾਣੇ, ਇਹ ਗੱਲ ਕਹੀ ਜਾਂਦੀ ਹੈ। ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਹਾਲਾਤ ਕਿਸ ਤਰ੍ਹਾਂ ਦੇ ਹਨ। ਸਤਿ ਸ਼੍ਰੀ ਅਕਾਲ ਜੀ ਪਾਪਾ ਜੀ, ਸ਼ੁਭ ਨਾਮ ਕੀ ਜੀ?
ਸੂਰਤਾ ਸਿੰਘ।
ਸੂਰਤਾ ਸਿੰਘ ਜੀ, ਕੀ ਨਾਮ ਇਹਦਾ, ਕਿੰਨੀ ਉਮਰ ਹੈ?
ਨਾਂ
ਤੇ ਹੈਗਾ ਇਹਦਾ ਗੁਰਬਾਜ ਸਿੰਘ ਜੀ। ਹਾਂਜੀ।
ਉਮਰ ਕਿੰਨੀ ਜੀ?
ਉਮਰ 18 ਸਾਲ ਦੀ ਆ। ਵੇਖੋ, ਉਦੋਂ ਦੀ ਇਹਦੀ ਮਾਂ ਮਰੀ ਆ, ਵੇਖੋ, ਇਹ 3 ਸਾਲ ਦਾ।
ਦਾਦੀ ਜੀ, ਇਹਦੇ ਮਾਤਾ ਦੀ ਡੈਥ ਕਦੋਂ ਹੋਈ ਹੈ, ਕਦੋਂ ਮੌਤ ਹੋਈ?
ਆ ਵੇਖੋ ਜੀ, ਲਿਖਿਆ, ਮੈਨੂੰ ਪੜ੍ਹਨਾ ਨਹੀਂ ਆਉਂਦਾ, ਵੇਖ ਲਓ।
ਮਾਤਾ ਜੀ ਅਨਪੜ੍ਹ ਨੇ। 2008 ਦੀ ਇਹ ਘਟਨਾ ਹੈ ਜਦੋਂ ਇਹਨਾਂ ਦੇ ਮਾਤਾ ਮੌਤ ਹੋਈ ਹੈ।
3 ਸਾਲ ਦਾ।
ਤੇ ਤੁਸੀਂ ਕਿੱਦਾਂ ਸਾਂਭਦੇ ਹੋ ਇਹਨੂੰ?
ਮੈਂ ਜੀ ਫਿਰ ਔਖੀ ਸੌਖੀ, ਮੈਂ ਤੇ ਸਾਂਭਣਾ, ਮੈਂ ਛੱਡ ਨਹੀਂ ਸਕਦੀ ਆਪਣੇ ਪੁੱਤ।
ਨਹੀਂ, ਉਹ ਤੇ ਸਾਰੇ ਕਹਿੰਦੇ ਆ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਗਾਂਹ ਪੁੱਤਾਂ ਦੇ ਵੀ ਗਾਂਹ ਪੁੱਤ ਸਾਨੂੰ ਜ਼ਿਆਦਾ ਪਿਆਰੇ ਹੁੰਦੇ ਆ, ਪਰ ਕਿੰਨੀ ਕੁ ਔਖ ਹੁੰਦੀ ਹੈ, ਬਜ਼ੁਰਗ ਹੋ ਗਏ ਹੋ, ਤੁਹਾਨੂੰ ਆਪ ਸੇਵਾ ਦੀ ਲੋੜ ਹੈ।
ਆ ਡਿੱਗ ਪਿਆ ਸੀ ਤਾਂ ਵੇਖੋ, ਅਸੀਂ ਲੰਘਣ ਲੱਗਿਆ ਸੀ ਇੱਥੇ, ਆ ਵੇਖੋ ਸੱਟ ਲੱਗ ਗਈ ਹੈ ਥੱਲੇ ਤੇ ਮੈਂ ਉੱਤੇ। ਮੈਂ ਤੁਰਿਆ ਨਹੀਂ ਜਾਂਦਾ ਹੁਣ ਲੱਕ ਤੋਂ, ਤੇ ਚੁੱਕਿਆ ਨਹੀਂ ਜਾਂਦਾ, ਜਵਾਨ ਹੋਇਆ ਵਾ।
ਮਾਤਾ ਜੀ, ਤੁਹਾਡੀ ਉਮਰ ਕਿੰਨੀ ਹੈ? ਯਾਦ ਹੈ ਕੁਛ, ਤੁਹਾਡੀ ਉਮਰ ਦੋਨਾਂ ਦੀ ਕਿੰਨੀ ਹੈ?
ਉਮਰ ਦੇ ਵੇਖ ਲਓ, ਹਿਸਾਬ ਨਾਲ ਹੀ ਮੈਂ ਅਨਪੜ੍ਹ ਹੈਗੀ।
60 ਸਾਲ ਹੋ ਗਏ। 60।
ਕੀ ਕੰਮ ਕਰਦੇ ਹੋ?
ਕੰਮ ਜੀ ਇਸ ਤਰ੍ਹਾਂ ਮਿਹਨਤ ਹੀ ਆ ਕਰਦੇ, ਹੋਰ ਕੀ ਕਰਨਾ ਵਾ, ਰਾਤ ਵੀ ਨਹੀਂ ਸੁੱਤਾ ਹੈਗਾ। ਆ ਵੇਖੋ, ਡਿੱਗ ਪਿਆ ਸੀ ਤੇ ਆ ਵੇਖੋ ਚੂਲਾ ਵੀ ਇਹਦਾ ਟੁੱਟ ਗਿਆ ਤੇ ਇਹ ਮੇਰੇ ਕੋਲ ਨਹੀਂ, ਖਰਚਾ ਨਹੀਂ ਮਿਲਿਆ।
ਸਾਰੀ ਰਾਤ ਨਹੀਂ ਸੌਂਦਾ।
ਮਾਤਾ ਜੀ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਬਟਾਲੇ ਵਿੱਚ ਹੈਗੀਆਂ, ਕਿ ਇਹਨਾਂ ਸੰਪਰਕ ਨਹੀਂ ਕੀਤਾ ਕਦੀ?
ਵੇਖੋ ਜੀ, ਇਸ ਤਰ੍ਹਾਂ ਹੀ ਉਹ ਦੋ ਕੁ ਵਾਰੀ ਸੱਦਿਆ ਸਾਨੂੰ ਇੱਥੇ ਆਪਣੇ ਕੀ ਸ਼ਿਮਲਾ ਵਿੱਚ ਤੇ ਉੱਥੇ ਕੀ ਉਹਨਾਂ ਦੇ ਕੈਂਪ 'ਚ, ਤੇ ਕੁਛ ਵੀ ਨਹੀਂ ਉੱਥੇ, ਨਹੀਂ ਕੁਛ ਵੀ ਸਾਡੀ ਸਹਾਇਤਾ ਨਹੀਂ ਹੋਈ।
ਤੇ ਮਾਤਾ ਜੀ, ਜਦੋਂ ਤੁਸੀਂ ਦੋਵੇਂ ਜਣੇ ਕੰਮ ਤੇ ਚਲੇ ਜਾਂਦੇ ਹੋ ਤੇ ਮਗਰ ਫਿਕਰ ਨਹੀਂ ਹੁੰਦਾ ਕਿ ਇਹਨੂੰ ਉਠਾ ਕੇ ਪਿਸ਼ਾਬ ਕੌਣ ਕਰਵਾਏਗਾ, ਬਾਹਰ ਅੰਦਰ ਕੌਣ ਕਰੇਗਾ?
ਇੱਕ ਮੇਰੀ ਦੋਹਤੀ ਆ ਜੀ, ਆ ਮੈਂ ਰੱਖੀ ਹੈ, ਰੋਟੀ ਮਾਰੇ ਵੀ ਇਹਦੀ ਰੋਟੀ ਇਹਨੂੰ ਖਵਾਵੇ, ਮੂੰਹ ਚ ਦੇ, ਆਪਣੇ ਆਪ ਨਹੀਂ ਖਾ ਸਕਦਾ। ਤੇ ਦੋਹਤੀ ਰੱਖੀ ਹੈ, ਜਵਾਨ ਹੋਈ ਆ, ਵੇਖੋ, ਸਾਡੇ ਕੋਲ ਹੀ ਰਹਿੰਦੀ, ਪੱਕੀ ਰਹਿੰਦੀ ਆ, ਛੋਟੀ ਜਿਹੀ ਰੱਖੀ ਸੀ ਤੇ ਉਹ ਫਿਰ ਅਸੀਂ ਰਲ ਮਿਲ ਕੇ ਇਹਨੂੰ ਬੱਚੇ ਨੂੰ ਪਾਲਦੇ।
ਹਾਂਜੀ।
ਕੀ ਮੰਗ ਕੀ ਹੈ ਤੁਹਾਡੀ? ਕੀ ਮੰਗ ਕਰਦੇ ਹੋ ਜੇ ਤੁਹਾਡੀ ਕੋਈ ਮਦਦ ਕਰਨਾ ਚਾਹਵੇ ਕੋਈ, ਸਾਡੇ ਜਿਹੜੇ ਦਰਸ਼ਕ ਵੇਖਦੇ ਆ, ਕੋਈ ਦਾਨੀ ਸੱਜਣ?
ਬੱਚੇ ਦੀ ਕੋਈ ਸਹਾਇਤਾ ਕੀਤੀ ਜਾਵੇ, ਹੋਰ ਅਸੀਂ ਕੀ ਮੰਗਣਾ?
ਕਿੱਦਾਂ ਦੀ ਮਦਦ ਚਾਹੁੰਦੇ ਹੋ?
ਵੀ ਬੱਚੇ ਦਾ ਚਲੋ ਇਲਾਜ ਲੂਜ ਹੋਵੇ, ਕੁਛ ਕੁਛ ਹੋ ਜੇ, ਕੋਈ ਖਾਣ ਪੀਣ ਦਾ ਇਹਦਾ ਜੁਗਾੜ ਹੋ ਜੇ, ਹੋਰ ਅਸੀਂ ਕੀ ਮੰਗਣਾ ਵਾ?
ਸਾਨੂੰ ਦੱਸ ਰਹੇ ਸੀ ਨਾ ਕਿ ਵੀਲ ਚੇਅਰ ਦੀ ਮੰਗ ਕਰਦੇ ਹੋ।
ਹਾਂਜੀ, ਆਂਦੇ ਆ ਕਿ ਇਹਨੂੰ ਬਿਠਾ ਕੇ ਤੇ ਉਠਾ ਉਠਾ ਦਿਆ ਕਰੋ, ਸ਼ਾਇਦ ਵਿਚਾਰੇ ਦਾ ਲੱਕ ਜਿਹੜਾ ਆਕੜਿਆ ਵਾ, ਉਹ ਸ਼ਾਇਦ ਬੈਠਣ ਦਾ ਤੇ।
ਮਾਂ ਮੇਰੀ, ਕਦੋਂ ਦੀ ਮੰਗ ਕਰਨ ਡਏ ਹੋ ਵੀਲ ਚੇਅਰ ਦੀ? ਕਿੰਨਾ ਚਿਰ ਹੋ ਗਿਆ?
ਤੇ ਅੱਗੇ ਜੀ ਮਿਲੀ ਸੀ ਤੇ ਉਹ ਫਿਰ ਟੁੱਟ ਗਈ ਸੀ। ਹਾਂਜੀ, ਤੇ ਹੁਣ ਨਹੀਂ, ਫੇਰ ਮੈਂ ਗਈ ਨਹੀਂ।
ਤੁਹਾਡੇ ਪੁੱਤ ਨੇ ਸਾਨੂੰ ਆਉਂਦਿਆਂ ਚਾਹ ਪੁੱਛੀ ਹੈ, ਭਾਵੇਂ ਜਿੱਦਾਂ ਦਾ ਮਰਜ਼ੀ ਹੈ, ਦਿਲ ਦਾ ਰਾਜਾ ਬੰਦਾ ਵਾ। ਕੀ ਕਹਿਣਾ ਜੀ?
ਸਾਰਿਆਂ ਨੂੰ ਜੀ ਚਾਅ ਆਂਦਾ ਵਾ, ਇਹ ਜਿਹੜਾ ਵੀ ਆ ਜੇ ਬੜਾ ਖੁਸ਼ ਹੁੰਦਾ ਵੇਖ ਕੇ।
ਤਾਂ ਮੈਂ ਦਰਸ਼ਕਾਂ ਨੂੰ ਦੱਸਦਾ, ਭਾਵੇਂ ਸਾਡਾ ਵੀਰ ਜਿਹੜੀ ਮਰਜ਼ੀ ਹਾਲਾਤ 'ਚ ਹੈ, ਪਰ ਪਰਿਵਾਰ ਦੇ ਕੋਈ ਸੰਸਕਾਰ ਹੁੰਦੇ ਆ, ਕੋਈ ਕੁਦਰਤੀ ਮਿਹਰ ਹੁੰਦੀ ਹੈ ਕਿ ਜਦੋਂ ਇੱਥੇ ਪਹੁੰਚੇ ਨੇ, ਬੜੀ ਉੱਚੀ ਆਵਾਜ਼ ਨਾਲ ਪਰਿਵਾਰ ਨੂੰ ਕਿਹਾ ਕਿ ਚਾਹ, ਕਿ ਗੈਸਟ ਆਏ ਨੇ ਸਾਡੇ ਘਰ ਦੇ ਵਿੱਚ ਤੇ ਉਹਨਾਂ ਨੂੰ ਚਾਹ ਪਿਆਈ ਜਾਏ। ਬਾਪੂ ਜੀ, ਬਾਪੂ ਜੀ, ਕੀ ਕਹਿਣਾ ਚਾਹੋਗੇ? ਬੇਟੇ ਨੂੰ ਯਾਦ ਕਰਦੇ ਹੋ, ਨੂੰਹ ਨੂੰ ਯਾਦ ਕਰਦੇ ਹੋ ਜਦੋਂ ਇਹਨੂੰ ਵੇਖਦੇ ਹੋ?
ਉਹ ਤੇ ਕਰਨੀ ਹੈ, ਉਹ ਤੇ ਯਾਦ ਕਰਨਾ ਹੀ ਹੈ।
ਕਾਹਦਾ ਕੰਮ ਕਰਦੇ ਹੋ?
ਮੈਂ ਦਿਹਾੜੀ ਦੂੜੀ ਹੁਣ ਨਹੀਂ ਕੋਈ ਵੀ ਕਰਦਾ। ਮੈਂ ਡੰਗਰ ਦੋ ਰੱਖੇ ਜਿਹੜੇ ਝੋਟੀਆਂ, ਉਹਨਾਂ ਨੂੰ ਪੱਠੇ ਲਿਆ ਕੇ।
ਦਿਹਾੜੀ ਕਿੰਨੀ ਕੁ ਬਣ ਜਾਂਦੀ?
ਦਿਹਾੜੀ ਕਿੱਥੋਂ ਕਰਨੀ ਹੁਣ?
ਮੈਂ ਤੇ
ਦਿਹਾੜੀ ਕਰਨੀ। ਅੱਗੇ ਕਰਦਾ ਸੀਗਾ ਤੇ ਹੁਣ ਹੁਣ ਨਹੀਂ ਹੁੰਦਾ।
ਅੱਗੇ ਮੈਂ ਟਰੈਕਟਰ ਚਲਾਉਂਦਾ ਸੀ ਕਿਸੇ ਦਾ। ਹੁਣ ਮੈਂ ਛੱਡ ਦਿੱਤਾ।
ਤੇ ਜਦੋਂ ਮਾਤਾ ਜੀ ਨੂੰ ਚੁੱਕ ਕੇ ਬਾਹਰ ਅੰਦਰ ਕਰਨਾ ਪੈਂਦਾ, ਤੁਸੀਂ ਤੇ ਆਪ ਬੜੇ ਬਜ਼ੁਰਗ ਹੋ, ਤੇ ਭਾਰ ਤੇ ਹੈ ਹੀ ਹੈ ਬੱਚੇ ਦਾ, ਤੇ ਫਿਰ ਕਿੰਨੀ ਕੁ ਮੁਸ਼ਕਲ ਹੁੰਦੀ?
ਬੜੀ ਮੁਸ਼ਕਲ ਹੁੰਦੀ ਹੈ ਜੀ, ਬਹੁਤ ਮੁਸ਼ਕਲ ਹੁੰਦੀ। ਧੂ ਧਾ ਕੇ ਖੜਨੀ ਇਸ ਤਰ੍ਹਾਂ ਹੀ। ਲੱਤਾਂ ਆਕੜਨ ਪੈ ਜਾਂਦਾ ਇਹਦੀਆਂ ਨੂੰ ਅਕੜਾ ਕੇ, ਤੇ ਵਿਚਾਰਾ ਕਦੀ ਕਿਸੇ ਬੰਨੇ ਨੂੰ ਕਰਦਾ, ਕਦੀ ਕਿਸੇ ਬੰਨੇ, ਤੇ ਮੇਰੇ ਕੋਲ ਨਹੀਂ ਚੁੱਕਿਆ ਜਾਂਦਾ ਹੈਗਾ। ਮੈਂ ਬੜੀ ਮੁਸ਼ਕਲ ਚੁੱਕਣੀ, ਅੰਦਰ ਬਾਹਰ ਕਰਨੀ।
ਭਰੋਸਾ ਰੱਖਦੇ ਹੋ ਵਾਹਿਗੁਰੂ ਦੇ, ਪਰਮਾਤਮਾ ਤੇ?
ਹਾਂਜੀ, ਭਰੋਸਾ ਤੇ ਰੱਖਣੇ ਆ। ਵੇਖੋ ਜੀ, ਉਹਦੀ ਭਾਣੇ ਨੂੰ ਮਨਜ਼ੂਰ ਕਰਨਾ ਪੈਂਦਾ, ਹੋਰ ਅਸੀਂ ਕੀ ਕਰ ਸਕਦੇ? ਹੁਣ ਅਸੀਂ ਇਹਨੂੰ ਛੱਡ ਵੀ ਨਹੀਂ ਸਕਦੇ ਕਿਤੇ, ਕੁਛ ਨਹੀਂ, ਮੈਂ ਕਿਤੇ ਜਾਂਦੀ ਨਹੀਂ, ਆਉਂਦੀ ਨਹੀਂ, ਜਾਣਾ ਕਿੱਥੇ ਮੈਂ?
ਮਾਤਾ ਜੀ, ਤੁਹਾਡਾ ਕੋਈ ਫੋਨ ਨੰਬਰ ਹੈ, ਯਾਦ ਹੈ ਤੁਹਾਨੂੰ ਫੋਨ ਨੰਬਰ ਤੁਹਾਡਾ?
ਹਾਂਜੀ, ਉਹ ਗੁੱਡੀ ਨੂੰ ਪਤਾ ਜੀ, ਮੈਨੂੰ ਨਹੀਂ।
ਉਹ ਮੈਂ ਦਿੱਤਾ ਹੀ।
ਤਾਂ ਮੈਂ ਦਰਸ਼ਕਾਂ ਨੂੰ ਦੱਸ ਦਿੰਦਾ ਕਿ ਬਜ਼ੁਰਗ ਜੋੜਾ ਜ਼ਿਆਦਾ ਪੜ੍ਹੇ ਵੀ ਨਹੀਂ ਹੈ ਔਰ ਮੈਂ ਇਹਨਾਂ ਦਾ ਬਕਾਇਦਾ ਮੋਬਾਈਲ ਨੰਬਰ ਲੈ ਕੇ ਜਾਂ ਅਕਾਊਂਟ ਨੰਬਰ ਲੈ ਕੇ ਕੋਸ਼ਿਸ਼ ਕਰਾਂਗਾ ਸਕਰੀਨ ਤੇ ਮੈਂ ਉਹ ਫਲੈਸ਼ ਕਰਾਂ। ਤੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜਨੀ ਹੈ। ਆਓ ਹੁਣ ਉਸ ਫਰਿਸ਼ਤੇ ਨੂੰ ਮੈਂ ਮਿਲਾਉਣਾ ਚਾਹੁੰਦਾ, ਕਿਉਂਕਿ ਮੈਂ ਅਕਸਰ ਗੱਲ ਕਰਦਾ ਇਹੋ ਜਿਹੀਆਂ ਜੋ ਤੁਹਾਡੇ ਸਾਹਮਣੇ ਹੱਡ ਬੀਤੀਆਂ ਸੁਣਾਉਂਦੇ ਆ, ਜੋ ਸ਼ਖਸ, ਜੋ ਵਿਅਕਤੀ ਸਾਨੂੰ ਉੱਥੇ ਲੈ ਕੇ ਜਾਂਦੇ ਆ, ਮੈਂ ਕਹਿੰਦਾ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਕਿਸੇ ਦਾ ਦਰਦ ਜਾਣਨਾ ਬੜੀ ਵੱਡੀ ਗੱਲ ਹੈ। ਸਾਡੇ ਸਿੰਘ ਸਾਹਿਬ, ਭਾਜੀ ਕੀ ਨਾਂ ਜੀ?
ਕੁੱਕੂ ਪਾਲ ਸਿੰਘ।
ਕੁੱਕੂ ਭਾਜੀ, ਪਰਿਵਾਰ ਦਾ ਕਿੱਦਾਂ ਸੰਪਰਕ ਹੋਇਆ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਪਰਿਵਾਰ ਦੇ ਜਾਂ ਇਹ ਬੱਚੇ ਦੀ ਕੰਡੀਸ਼ਨ ਇਦਾਂ ਦੀ?
ਇੱਥੇ ਬੈਕ ਸਾਈਡ ਤੇ ਨਾ ਕੋਈ ਵੀਰ ਮਨਿੰਦਰ ਸਿੰਘ ਜੀ ਆ, ਮਨਿੰਦਰ ਸਿੰਘ ਡੀਕੇ, ਉਹ ਮੈਨੂੰ ਕਾਫੀ ਚਿਰ ਤੋਂ ਕਹਿ ਰਹੇ ਸੀ ਕਿ ਤੁਸੀਂ ਸੰਸਥਾ ਚਲਾ ਰਹੇ ਹੋ ਤੇ ਸਾਡੇ ਤੇਲੀਆਂ ਵੱਲ ਕੱਚੇ ਕੋਟ ਤੇ ਇੱਕ ਵੀਰ ਵਾ ਤੇ ਕਾਫੀ ਮਾਤਾ ਦਾਦੀ ਤੇ ਦਾਦਾ ਕਾਫੀ ਉਹਨਾਂ ਦੀ ਹੈਲਪ ਕਰਦੇ ਪਏ, ਬੱਚੇ ਦੀ ਕਰਦੇ ਪਏ ਆ ਤੇ ਕਾਫੀ ਦੁਖੀ ਆ ਤੇ ਉੱਥੇ ਤੱਕ ਕੋਈ ਪਹੁੰਚਿਆ ਨਹੀਂ ਹੈਗਾ ਅਜੇ ਤੱਕ। ਤੇ ਮੈਂ ਫੇਰ ਇੱਕ ਦੋ ਵਾਰੀ ਉਹਨਾਂ ਮੈਨੂੰ ਕਿਹਾ, ਮੈਂ ਇਗਨੋਰ ਕਰ ਦਿੰਦਾ ਰਿਹਾ। ਤੇ ਮੈਂ ਜਦ ਇੱਥੇ ਆ ਕੇ ਦੇਖਿਆ ਤੇ ਆਪਣਾ ਸਹੀ ਗੱਲ ਦੱਸੀਏ ਤੁਹਾਨੂੰ, ਮੇਰਾ ਮਨ ਭਰ ਆਇਆ ਜੀ। ਇਹ ਉਮਰ ਇਹਨਾਂ ਦੀ ਆਪਣੀ ਰੈਸਟ ਕਰਨ ਦੀ ਆ ਨਾ, ਐਸ਼ ਕਰਨ ਦੀ ਆ। ਤੋ ਬਚਪਨ ਤੋਂ ਲੈ ਕੇ ਅੱਜ ਤੱਕ ਉਹ ਬੱਚੇ ਨੂੰ ਪਾਲ ਰਹੇ ਆ, ਜੋ ਕਿ ਹੈਂਡੀਕੈਪ ਆ। ਤੇ ਕਾਫੀ ਚਿਰ ਤੋਂ ਇਹ ਵੀ ਕਹਿ ਰਹੇ ਆ ਵੀ ਵੀਲ ਚੇਅਰ ਦੀ ਸਾਨੂੰ ਲੋੜ ਵਾ, ਰਾਸ਼ਨ ਪਾਣੀ ਦੀ ਲੋੜ ਵਾ, ਤੇ ਕੋਈ ਸਾਡੇ ਤੱਕ ਪਹੁੰਚ ਕਰੇ ਤੇ ਸਾਡੀ ਕੋਈ ਹੈਲਪ ਕਰੇ।
ਤੁਸੀਂ ਆਪਣੇ ਸ਼ਬਦਾਂ ਵਿੱਚ ਦਰਸ਼ਕਾਂ ਨੂੰ, ਦਾਨੀ ਸੱਜਣਾਂ ਨੂੰ, NRI ਵੀਰਾਂ ਨੂੰ, ਬਹੁਤ ਸਾਰੇ ਵੀਰ ਅੱਗੇ ਵੀ ਆਉਂਦੇ ਆ ਇਹੋ ਜਿਹੇ ਹਾਲਾਤ ਵੇਖ ਕੇ, ਆਪਣੇ ਸ਼ਬਦਾਂ 'ਚ ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਮੈਂ ਦੇਸਾਂ ਵਿਦੇਸਾਂ ਵਿੱਚ ਰਹਿੰਦੀ ਸਾਰੀ ਸੰਗਤ ਨੂੰ ਇਹੋ ਬੇਨਤੀ ਕਰਨ ਜਾ ਰਿਹਾ ਵੀ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਲਈ ਜ਼ਰੂਰ ਅੱਗੇ ਆਓ ਜੀ। 10, 20, 100, 50 ਦਸਵੰਧ ਜ਼ਰੂਰ ਕੱਢੋ ਤਾਂ ਕਿ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਲੇਖੇ ਲੱਗ ਸਕੇ।
ਤਾਂ ਮੈਂ ਵੀ ਆਪਣੇ ਚੈਨਲ ਵੱਲੋਂ ਆਖਰ ਵਿੱਚ ਸਾਰੇ ਦਾਨੀ ਸੱਜਣਾਂ ਨੂੰ, ਖਾਸ ਕਰਕੇ ਬਟਾਲਾ ਦੀਆਂ ਸਮਾਜ ਸੇਵੀ ਸੰਸਥਾਵਾਂ, ਦਾਨੀ ਸੱਜਣਾ, NRI ਵੀਰਾਂ ਨੂੰ ਕਹਾਂਗਾ ਕਿ ਵੀਲ ਚੇਅਰ ਕੋਈ ਬਹੁਤ ਵੱਡੀ ਮੰਗ ਨਹੀਂ ਹੈ ਕਿ ਲੱਖਾਂ ਕਰੋੜਾਂ ਦੀ ਹੋਵੇ। ਕੋਸ਼ਿਸ਼ ਕਰੋ ਇਸ ਵੀਰ ਨੂੰ ਵੀਲ ਚੇਅਰ ਜਲਦੀ ਮਿਲੇ। ਹੋਰ ਵੀ ਜੋ ਵੀ ਸਹਾਇਤਾ ਨੇ, ਜਾਂ ਕੋਈ ਪੈਨਸ਼ਨ ਲੱਗਦੀ ਹੈ ਅਪਾਹਜਾਂ ਦੀ, ਜਾਂ ਕੋਈ ਇਹਨਾਂ ਨੂੰ ਦਾਣਾ ਪਾਣੀ ਦੇ ਸਕਦਾ ਹੈ, ਸਹਾਇਤਾ ਦੇ ਸਕਦਾ ਹੈ, ਜਾਂ ਕੋਈ ਨਗਦ ਸਹਾਇਤਾ ਕਰ ਸਕਦਾ ਹੈ। ਬਜ਼ੁਰਗ ਜੋੜੇ ਦੇ ਹਾਲਾਤ ਤੁਸੀਂ ਵੇਖ ਲਿਆ, ਤਾਂ ਜ਼ਰੂਰ ਮੈਂ ਕੋਸ਼ਿਸ਼ ਕਰਾਂਗਾ ਪਰਿਵਾਰ ਕੋਲੋਂ ਮੋਬਾਈਲ ਨੰਬਰ ਲੈ ਕੇ ਸਕਰੀਨ ਤੇ ਫਲੈਸ਼ ਕਰਾਂ, ਤੁਸੀਂ ਇਸ ਪਰਿਵਾਰ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ।